ਮਾਨਸਾ ਵਿਖੇ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਸ਼ਹਿਰ ਵਾਸੀਆਂ ਵੱਲੋਂ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਵਿਧਾਇਕ ਡਾਕਟਰ ਵਿਜੇ ਸਿੰਗਲਾ ਦੇ ਘਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਸ਼ਹਿਰ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਹੀ ਸੀਵਰੇਜ ਦੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਅੰਦਰ ਸਰਕਾਰ ਦੇ ਖਿਲਾਫ ਤਿੱਖਾ ਅੰਦੋਲਨ ਸ਼ੁਰੂ ਕੀਤਾ ਜਾਵੇਗਾ।
ਅੱਜ ਅਸੀਂ ਧਰਨੇ ਦਾ ਸਤੱਤਰਵਾਂ ਦਿਨ ਸੀਗਾ ਜੀ। ਸੀਵਰੇਜ ਬੋਰਡ ਦੀ ਸਾਡੀ ਇੱਕੋ ਹੀ ਮੰਗ ਹੈ ਸਾਰੇ ਸ਼ਹਿਰ ਦੀ। ਅਸੀਂ ਸਤੱਤਰ ਦਿਨਾਂ ਤੋਂ ਲਗਾਤਾਰ ਬੱਸ ਸਟੈਂਡ ਠਿੱਕਰੀ ਵਾਲਾ ਚੌਂਕ ਦੇ ਵਿੱਚ ਬੈਠੇ ਹੋਏ ਹਾਂ। ਇਹਨਾਂ ਨੂੰ ਅਸੀਂ ਬੈਠੇ ਦਿਖ ਨਹੀਂ ਰਹੇ। ਕੜਾਕੇ ਦੀ ਠੰਡ ਦੇ ਵਿੱਚ, ਆ ਪੈਂਦੇ ਮੀਂਹ ਦੇ ਵਿੱਚ ਜਿਹੜੇ ਸ਼ਹਿਰ ਦੇ ਲੋਕ ਨੇ, ਐਮਸੀ ਸਾਹਿਬਾਨ ਨੇ, ਜਥੇਬੰਦੀਆਂ ਦੇ ਆਗੂ ਨੇ, ਇੱਥੋਂ ਦੀ ਰੋਜ਼ ਐਮਐਲਏ ਸਾਹਿਬ ਲੰਘਦੇ ਨੇ, ਰੋਜ਼ ਡੀਸੀ ਸਾਹਿਬ ਲੰਘਦੇ ਨੇ, ਜਾਂ ਅਸੀਂ ਸਰਕਾਰ ਦੇ ਕੰਨਾਂ ਤੱਕ ਗੱਲ ਰੋਜ਼ ਤੁਹਾਡੇ ਮਾਧਿਅਮ ਰਾਹੀਂ ਪਹੁੰਚਾਉਂਦੇ ਆ, ਮੀਡੀਆ ਦੇ ਰਾਹੀਂ। ਐਮਐਲਏ ਸਾਹਿਬ ਇਹ ਰੋਜ਼ ਉੱਥੋਂ ਹੀ ਲੰਘ ਜਾਂਦੇ ਨੇ ਤੇ ਕੁਰਸੀਆਂ ਨਿੱਘ ਮਾਰਨ ਗਿੱਜੇ ਨੇ। ਹੁਣ ਇਹ ਪਹਿਲਾਂ ਇੱਥੋਂ ਵੋਟਾਂ ਗੱਪ ਮਾਰ ਕੇ ਲੈ ਗਏ, ਹੁਣ ਇਹ ਗਏ ਦਿੱਲੀ ਗਏ ਨੇ, ਉੱਥੇ ਗੱਪ ਮਾਰਨ ਤੇ ਲੱਗੇ ਹੋਏ ਨੇ ਵੀ ਜਾ ਕੇ ਪੰਜਾਬ ਦੇਖੋ ਸੀ ਸੋਨੇ ਦੀ ਚਿੜੀ ਬਣਾਤਾ। ਪਰ ਅਸਲ ਦੇ ਵਿੱਚ ਪੰਜਾਬ, ਖਾਸ ਕਰਕੇ ਮਾਨਸਾ, ਨਰਕ ਦਾ ਰੂਪ ਧਾਰਨ ਕਰ ਚੁੱਕਿਆ ਹੈ। ਹਰੇਕ ਗਲੀ ਦੇ ਵਿੱਚ, ਹਰੇਕ ਮਹੱਲੇ ਦੇ ਵਿੱਚ, ਵਿੱਦਿਅਕ ਅਦਾਰਿਆਂ ਮੂਹਰੇ, ਧਾਰਮਿਕ ਸੰਸਥਾਵਾਂ ਮੂਹਰੇ, ਸਕੂਲਾਂ ਮੂਹਰੇ, ਹਸਪਤਾਲਾਂ ਮੂਹਰੇ ਗੋਡੇ ਗੋਡੇ ਪਾਣੀ ਹੈ। ਆ ਤੁਸੀਂ ਐਮਐਲਏ ਸਾਹਿਬ ਦਾ ਬਾਰ ਦੇਖੀ ਜਾਂਦੇ ਹੋ। ਇੱਥੇ ਵੀ ਜਦੋਂ ਕੋਈ ਆਪਦੇ ਬਾਰ ਮੂਹਰੇ ਨਹੀਂ ਸੁਧਾਰ ਸਕਦੇ, ਫਿਰ ਉਹ ਕਿਸੇ ਦਾ ਕੀ ਸੁਧਾਰੂਗਾ? ਤਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਐਮਐਲਏ ਸਾਹਿਬ ਨੂੰ ਕਿ ਜੇ ਤੁਸੀਂ ਕੰਮ ਕਰਨ ਦੇ ਵਿੱਚ ਨਾ ਕਾਮਯਾਬ ਹੋ ਤਾਂ ਕਿਰਪਾ ਕਰਕੇ ਲੋਕਾਂ ਨਾਲ ਧੋਖਾ ਨਾ ਕਰੋ, ਅਸਤੀਫਾ ਦਿਓ, ਕਿਉਂਕਿ ਸੁਣਨ ਦੇ ਵਿੱਚ ਇਹ ਆਈ ਹੈ ਵੀ ਜਿੱਥੇ ਜਿੱਥੇ ਜਿਮਨੀ ਚੋਣ ਹੁੰਦੀ ਹੈ ਉੱਥੇ ਉੱਥੇ ਵਿਕਾਸ ਵਧੀਆ ਹੋ ਜਾਂਦਾ ਹੈ। ਤਾਂ ਐਮਐਲਏ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤੁਸੀਂ ਇੱਕ ਅਸਤੀਫਾ ਦਿਓ ਤਾਂ ਕਿ ਤੁਹਾਡਾ ਅਸਤੀਫਾ ਮਨਜ਼ੂਰ ਹੋ ਸਕੇ ਤੇ ਅਸੀਂ ਜਿਹੜੇ ਮਾਨਸਾ ਦੇ ਲੋਕ ਨਰਕ ਦਾ ਨਰਕ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਨੇ, ਉਹ ਆਪਣਾ ਜੇ ਜਿਮਨੀ ਚੋਣ ਹੋਊਗੀ ਤਾਂ ਸ਼ਾਇਦ ਥੋੜਾ ਬਹੁਤਾ ਉਹਨਾਂ ਨੂੰ ਰਾਹਤ ਮਿਲ ਸਕੇ।
ਅਸੀਂ ਅੱਜ ਸਾਡੇ ਮਾਨਸਾ ਦੇ ਐਮਐਲਏ ਵਿਜੇ ਸਿੰਗਲਾ ਜੀ, ਉਹਨਾਂ ਦੇ ਬਾਰ ਮੂਹਰੇ ਇਸ ਲਈ ਆਏ ਆ ਕਿ ਸਤੱਤਰ ਦਿਨਾਂ ਤੋਂ ਸਾਡੇ ਸ਼ਹਿਰ ਦੇ ਕੁਝ ਐਮਸੀਆਂ ਦੀ ਪਹਿਲ ਕਦਮੀ ਕਰਕੇ ਧਰਨਾ ਚੱਲ ਰਿਹਾ ਹੈ, ਬਟ- ਮਤਲਬ ਬੱਸ ਸਟੈਂਡ ਦੇ ਉੱਤੇ, ਕਿ ਮਾਨਸਾ ਦਾ ਸੀਵਰੇਜ ਸਿਸਟਮ ਬਿਲਕੁਲ ਫਲਾਪ ਹੋ ਗਿਆ। ਸਾਰੀਆਂ ਗਲੀਆਂ ਕੀ, ਮੇਨ ਰੋਡ, ਮੁਹੱਲਿਆਂ ਦੇ ਵਿੱਚ ਗੰਦਾ ਪਾਣੀ ਜਿਹੜਾ ਆ ਉਹ ਖੜਾ ਆ। ਤਾਂ ਸਤੱਤਰ ਦਿਨ ਤੋਂ ਕਹਿ ਰਹੇ ਆ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਤਾਂ ਇਹ ਇਹ ਮਤਲਬ ਇਹ ਸਾਡੇ ਨੁਮਾਇੰਦੇ ਨੇ ਜਿੱਤੇ ਹੋਏ ਵੋਟਾਂ ਰਾਹੀਂ, ਇਹਨਾਂ ਨੇ ਇੱਕ ਵਾਰੀ ਆ ਕੇ ਸਾਡੇ ਉਹ ਜਿਹੜੇ ਸੰਘਰਸ਼ ਕਰ ਰਹੇ ਸਾਥੀ, ਉਹਨਾਂ ਨਾਲ ਗੱਲ ਤੱਕ ਨਹੀਂ ਕੀਤੀ ਗਈ। ਸੋ ਇਸ ਕਰਕੇ ਅੱਜ ਇਹਨਾਂ ਨੂੰ ਸੁੱਤਿਆਂ ਨੂੰ ਅਸੀਂ ਇੱਕ ਹੁਲਾਰਾ ਦੇਣ ਲਈ ਆਏ ਆ ਕਿ ਸਾਡੀ ਗੱਲ ਸੁਣੋ ਤੇ ਸਰਕਾਰ ਤੱਕ ਪਹੁੰਚਾਓ। ਕਹਿਣ ਨੂੰ ਇਹ ਕਹੀ ਜਾਂਦੇ ਕਿ ਚੁਤਾਲੀ ਕਰੋੜ ਰੁਪਈਆ ਆ ਗਿਆ ਮਾਨਸਾ ਦੇ ਸੀਵਰੇਜ ਲਈ, ਪਰ ਉਹ ਕਿਤੇ ਵੀ ਅਜੇ ਕਾਰਵਾਈ ਸ਼ੁਰੂ ਨਹੀਂ ਹੋਈ। ਕੱਲ ਥੋੜੀ ਜਿਹੀ ਬਾਰਿਸ਼ ਹੋਈ ਆ ਤਾਂ ਸਾਰੀਆਂ ਗਲੀਆਂ 'ਚ ਤੁਸੀਂ ਦੇਖ ਲਓ ਗੋਡੇ ਗੋਡੇ ਪਾਣੀ ਆ, ਬਿਨਾਂ ਬਾਰਿਸ਼ ਤੋਂ ਵੀ, ਕਿਉਂਕਿ ਸੀਵਰੇਜ ਦੇ ਪਾਣੀ ਦੀ ਨਿਕਾਸੀ ਨਹੀਂ ਕਿਸੇ ਪਾਸੇ ਹੈਗੀ। ਸੋ ਇਸ ਕਰਕੇ ਇਸ ਮੰਗ ਨੂੰ ਲੈ ਕੇ ਆਏ ਆ ਕਿ ਸਰਕਾਰ ਸਾਡੀ ਗੱਲ ਸੁਣੇ ਤੇ ਮਾਨਸਾ ਦੇ ਸੀਵਰੇਜ ਦਾ ਹੱਲ ਕਰੇ।
ਸੀਵਰ ਦੀ ਨਿਕਾਸੀ ਵਾਸਤੇ ਕਰ ਰਹੇ ਹਾਂ ਜੀ ਮੰਗ। ਸੀਵਰ ਦੀ ਨਿਕਾਸੀ ਦਾ ਪੱਕਾ ਹੱਲ ਕਰਾਉਣ ਵਾਸਤੇ ਸਤੱਤਰ ਦਿਨ ਸਾਨੂੰ ਅੱਜ ਧਰਨੇ ਨੂੰ ਹੋ ਚੁੱਕੇ ਨੇ। ਐਮਐਲਏ ਸਾਡੇ ਸਾਹਿਬ ਨੇ ਵੀ ਸਾਡੀ ਸਾਰ ਨਹੀਂ ਲਈ, ਕਿਸੇ ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲੈਤੀ ਹੈਗੀ। ਇੱਥੇ ਅਸੀਂ ਅੱਜ ਇਹ ਜਿਹੜਾ ਧਰਨਾ ਸੀਗਾ ਬਾਰਾਂ ਤਰੀਕ ਦਾ, ਕਈ ਦਿਨਾਂ ਤੋਂ ਇਹ ਰੱਖਿਆ ਸੀਗਾ ਟਾਈਮ ਉਹਦਾ, ਅ, ਬਾਰਿਸ਼ ਹੋਣ ਕਰਕੇ, ਪਾਣੀ ਖੜਨ ਕਰਕੇ ਇਹ ਜਿਹੜਾ ਕ- ਧਰਨਾ ਹੈ ਜਿਹੜਾ ਸਾਡਾ ਥੋੜਾ ਜਿਹਾ ਇਕੱਠ ਘਟਿਆ। ਅਸੀਂ ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਇੱਕ ਦਿਨ ਜ਼ਰੂਰ ਕੱਢੋ ਜਿੱਦੇ ਸਾਡੀ ਇਸ ਪ- ਧਰਨੇ ਤੋਂ ਕਾਲ ਹੋਈ। ਸਾਰੇ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਸਾਰਿਆਂ ਨੂੰ ਹੱਥ ਜੋੜ ਕੇ ਸਾਡੀ ਬੇਨਤੀ ਹੈ, ਸਾਡੇ ਕੌਂਸਲਰਾਂ ਨੂੰ ਵੀ ਬੇਨਤੀ ਹੈ। ਚਾਰ ਕੌਂਸਲਰ ਤਾਂ ਸਾਡੇ ਨਾਲ ਪੰਜ ਹੈਗੇ ਹੀ ਹੈ। ਅਸੀਂ ਇਹ ਵੀ ਕਹਿੰਦੇ ਆ ਵੀ ਸਾਰੇ ਬਾਕੀ ਕੌਂਸਲਰ ਵੀ, ਇਹ ਕੋਈ ਇਕੱਲੇ ਰਾਮਪਾਲ ਦਾ ਕੰਮ ਨਹੀਂ, ਇਕੱਲੇ ਗੋਗੇ ਦਾ ਕੰਮ ਨਹੀਂ, ਜਾਂ ਇਕੱਲੇ ਜੀਤ ਦਾ ਜਾਂ ਹੰਸੇ ਦਾ ਕੰਮ ਨਹੀਂ, ਇਹ ਸ਼ਹਿਰ ਵਾਸੀਆਂ ਦਾ ਕੰਮ ਹੈ। ਐਮਐਲਏ ਸਾਹਿਬ ਦਾ ਵੀ ਇਹ ਕੰਮ ਹੈ। ਐਮਐਲਏ ਸਾਹਿਬ ਕਹਿਣ, ਸਰਕਾਰ ਤੋਂ ਤੁਰੰਤ ਪੈਸਾ ਜਾਰੀ ਕਰਾਉਣ ਤੇ ਇੱਥੇ ਧਰਨੇ ਦਾ ਤੇ ਹੱਲ ਕਰਨ ਕੋਈ।
ਅੱਜ ਐਮਐਲਏ ਦੇ ਬਾਹਰ ਕੇ ਤੁਹਾਡਾ ਰੋਸ ਪ੍ਰਦਰਸ਼ਨ ਕੀਤਾ, ਐਮਐਲਏ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ?
ਐਮਐਲਏ ਸਾਹਿਬ ਨਾਲ ਕੋਈ ਸਾਡੀ ਹਜੇ ਗੱਲ ਨਹੀਂ ਹੋਈ ਜੀ। ਐਮਐਲਏ ਸਾਹਿਬ ਘਰ ਨਹੀਂ ਹੈਗੇ, ਦਿੱਲੀ ਹੈ, ਵਿਧਾਨ ਸਭਾ ਚੋਣਾਂ ਚੱਲੀ ਜਾਂਦੀਆਂ, ਉਧਰ ਉਲਝੇ ਹੋਏ ਹੈ। ਇੱਥੇ ਸ਼ਹਿਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਗੋਡੇ ਗੋਡੇ ਖੜਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।